ਨਾਮ ਕਿਆ ਹੈ ਜੀ ਆਪਣਾ?
ਤਰਲੋਚਨ ਸਿੰਘ।
ਅੱਛਾ, ਇਹ
ਜਥੇਬੰਦੀ ਦਾ ਕੀ ਨਾਮ ਰੱਖਿਆ?
ਸਾਡੀ ਭਾਰਤੀ ਕਿਸਾਨ ਯੂਨੀਅਨ ਪੁਆਧ।
ਇਹਦੇ ਪ੍ਰਧਾਨ ਤੁਸੀਂ ਹੋ?
ਸੂਬਾ ਪ੍ਰਧਾਨ ਤਰਲੋਚਨ ਸਿੰਘ।
ਸੂਬਾ ਪ੍ਰਧਾਨ।
ਕੰਮ ਕੀ ਰਹੇਗਾ ਜੀ?
ਸਾਡਾ ਕੰਮ ਹੈ ਜਿਹੜੇ ਜ਼ਿਮੀਂਦਾਰਾਂ ਦੀਆਂ ਆਵਾਜ਼ਾਂ ਅਸੀਂ ਬੁਲੰਦ ਕਰਾਂਗੇ, ਜਿਹੜੇ ਮਹਿੰਗਾਈ ਦੇ ਉੱਤੇ ਚੱਲਦੇ ਪਏ ਆ, ਇਹਨਾਂ ਦੇ ਬਾਰੇ ਅਸੀਂ ਆਵਾਜ਼ ਚੱਕਾਂਗੇ, ਬੁਲੰਦ ਕਰਾਂਗੇ। ਜਿਹੜੀ ਸਾਡੀ ਪੁਆਧ ਜਥੇਬੰਦੀ ਬਣੀ ਹੈ, ਇਹ ਚੰਡੀਗੜ੍ਹ ਦੇ ਪਹਿਲਾਂ 18 ਪਿੰਡ ਉੱਠੇ ਸ਼ੁਰੂ ਦੇ ਵਿੱਚ, ਕੋਈ 32 ਪਿੰਡ ਕਹਿੰਦਾ, ਕੋਈ 22 ਪਿੰਡ ਕਹਿੰਦਾ, ਸਾਰੇ 18 ਪਿੰਡ ਉੱਠੇ ਸੀਗੇ। ਸਭ ਤੋਂ ਪਹਿਲਾਂ ਪਿੰਡ ਦੇ ਉੱਤੇ ਮਾਰ ਪਈ ਸੀ ਨਗਲੇ ਪਿੰਡ ਦੇ ਉੱਤੇ। ਅਸੀਂ ਵੀ ਨਗਲੇ ਪਿੰਡ ਦੇ ਵਿੱਚ ਉਸ ਟਾਈਮ ਰਹਿੰਦੇ ਸੀਗੇ, ਸਾਡੇ ਪਿੰਡ ਇਹਨਾਂ ਨੂੰ ਉਠਾਲੇ ਆ। ਅੱਜ ਤੱਕ ਜਿਹੜੇ ਸ਼ਾਮਲਾਤਾਂ ਜ਼ਮੀਨਾਂ ਚੰਡੀਗੜ੍ਹ ਦੇ ਵਿੱਚ ਆਈਆਂ, ਅੱਜ ਤੱਕ ਇਹਨਾਂ ਗੌਰਮੈਂਟ ਉਹਨਾਂ ਨੂੰ ਸ਼ਾਮਲਾਤਾਂ ਦੇ ਪੈਸੇ ਨਹੀਂ ਦਿੱਤੇ। ਉਹ ਵਿਚਾਰੇ ਬੰਦੇ ਬਜ਼ੁਰਗ ਮਰ ਵੀ ਗਏ, ਅੱਗੇ ਉਹਨਾਂ ਦੇ ਪੋਤੇ ਪੜਪੋਤੇ ਰਹਿ ਗਏ ਆ, ਉਹਨਾਂ ਨੂੰ ਇਹਨਾਂ ਬਾਰੇ ਕੁਝ ਨਹੀਂ ਪਤਾ। ਇਹ ਚੰਡੀਗੜ੍ਹ ਦਾ ਬੱਸ ਸਟੈਂਡ ਹੈ ਜਿਹੜਾ 17 ਸੈਕਟਰ ਦਾ, ਇਹ ਪੱਕੀ ਰੁੜਕੀ ਪਿੰਡ ਦਾ ਬਣਿਆ ਹੋਇਆ। ਇਹ ਦਾਨ ਦੇ ਵਿੱਚ ਇਹ ਵੀ ਗੌਰਮੈਂਟ ਵੇਚਣ ਲੱਗੀ ਸੀਗੀ, ਪਰ ਜਿਹੜੀ ਦਾਨ ਕੀਤੀ ਹੋਈ ਚੀਜ਼ ਵੇਚ ਨਹੀਂ ਸਕਦੀ। ਜਾਂ ਤਾਂ ਸਾਡੇ ਸਾਮਲਾਤਾਂ ਦੇ ਪੈਸੇ ਦਵਾ ਦਿਓ ਸਾਨੂੰ। ਇਹ ਗੌਰਮੈਂਟਾਂ ਲੁੱਟ ਲੁੱਟ ਕੇ ਖਾ ਰਹੀਆਂ, ਸਾਡੇ ਹੱਕਾਂ ਦੇ ਬਾਰੇ ਕੋਈ ਨਹੀਂ ਬੋਲਦਾ, ਨਾ ਕਿਸੇ ਨੇ ਬੋਲਣਾ। ਜੇ ਅਸੀਂ ਆਵਾਜ਼ ਇੱਥੇ ਚੱਕਾਂਗੇ ਤਾਂ ਹੀ ਸੈਂਟਰ ਗੌਰਮੈਂਟ ਦੀ ਆਵਾਜ਼ ਤੱਕ ਸਾਡੀ ਜਾਊ।
ਇਹ ਜਿਹੜੀ ਨਵੀਂ ਸਰਕਾਰ ਆਈ ਆ ਪੰਜਾਬ 'ਚ, ਆਮ ਆਦਮੀ ਪਾਰਟੀ, ਉਹ ਤੋਂ ਕੀ ਉਮੀਦ ਆ ਤੁਹਾਨੂੰ?
ਇਹ ਤੋਂ ਉਮੀਦ ਦੇਖੋ ਜੀ, ਜੇ ਨਵੀਂ ਸਰਕਾਰ ਬਣੀ 4 ਦਿਨ ਦੇ ਵਿੱਚ ਅਸੀਂ ਤੇ ਕੁਝ ਨਹੀਂ ਕਹਿ ਸਕਦੇ। ਮਹੀਨਾ 2 ਮਹੀਨਾ ਦੇਖੋ ਉਹਨਾਂ ਟਾਈਮ ਦਿੰਦੇ ਆ। ਜੇ ਇਹਨਾਂ ਨੇ ਕੰਮ ਚੱਕੇ ਕੀ ਚੰਗੇ ਕਰੇ ਤਾਂ ਅਸੀਂ ਇਹਨਾਂ ਦਾ ਸਾਥ ਦੇਵਾਂਗੇ, ਚੰਗੇ ਕੰਮ ਨਹੀਂ ਕਰਾਂਗੇ ਤਾਂ ਅਸੀਂ ਇਹਨਾਂ ਦਾ ਸਾਥ ਨਹੀਂ ਦੇਵਾਂਗੇ।
ਜਿੱਦਾਂ ਬਿਜਲੀ ਦੇ ਮੀਟਰ ਲੱਗ ਰਹੇ, ਉਹ ਕਿਤੇ ਨਾ ਕਿਤੇ ਇਹਨਾਂ ਦੀ ਸ਼ਰਾਰਤ ਵੀ ਹੋ ਸਕਦੀ ਆ।
ਅਸੀਂ ਬਿਜਲੀ ਦੇ ਮੀਟਰ ਬਿਲਕੁਲ ਨਹੀਂ ਲੱਗਣ ਦੇਵਾਂਗੇ ਚਿੱਪ ਵਾਲੇ। ਜਿੱਥੇ ਸਾਡੀ ਵੀ ਜਥੇਬੰਦੀ ਸਾਨੂੰ ਜਿੱਥੇ ਵੀ ਸਾਨੂੰ ਕਾਲ ਆਵੇਗੀ, ਇਹਨਾਂ ਦੇ ਮੀਟਰ ਪੱਟ ਕੇ ਇਹਨਾਂ ਦੇ ਦਫ਼ਤਰਾਂ ਵਿੱਚ ਅਸੀਂ ਜਮ੍ਹਾਂ ਕਰਾਵਾਂਗੇ।
ਅੱਛਾ ਜੀ, ਇਹ ਹੁਣ ਪਿੰਡਾਂ 'ਚ ਲੱਗਣੇ ਚਾਲੂ ਹੋ ਗਏ ਆ?
ਅਜੇ ਤੱਕ ਤਾਂ ਕੋਈ ਸਾਡੇ ਕੋਲ ਖਬਰ ਨਹੀਂ ਆਈ, ਨਾ ਕਿਸੇ ਪਿੰਡ 'ਚ ਅਸੀਂ ਲੱਗਿਆ ਦੇਖਿਆ। ਜਿੱਥੇ ਲੱਗੇ ਆ, ਇਹ ਤਾਂ ਗੁਰਦਾਸਪੁਰ ਸਾਈਡ ਦੇ ਕਿਤੇ ਲੱਗੇ, ਉਹ ਪਿੰਡਾਂ ਵਿੱਚ ਜਥੇਬੰਦੀਆਂ ਨੇ, ਕਿਸਾਨ ਜਿਹੜੇ ਦੂਜੇ ਜਥੇਬੰਦੀਆਂ ਨੇ ਚੱਕ ਕੇ ਪੱਟ ਕੇ ਉਹਨਾਂ ਦੇ ਦਫ਼ਤਰਾਂ ਜਮ੍ਹਾਂ ਕਰਾਤੇ।
ਜੇ ਆਪਣੇ ਇੱਥੇ ਲੱਗਦੇ, ਤੁਹਾਡੇ ਨਾਲ ਕੰਟੈਕਟ ਕੀਤਾ ਜਾਵੇ?
ਅਸੇ ਸਾਡੇ ਨਾਲ ਕੰਟੈਕਟ, ਅਸੀਂ ਨੰਬਰ ਇੱਥੇ ਥਾਣੇ 'ਚ ਵੀ ਸਾਡੇ ਚਲੇ ਗਏ ਆ, ਇੱਥੇ ਅਸੀਂ ਅਨਾਉਂਸ ਕਰਦੇ ਹਾਂ ਨੰਬਰ ਆਪਣੇ ਕਿਸੇ ਵੀ ਜਥੇਬੰਦੀ ਦਾ, ਸਾਡਾ ਉੱਥੇ ਪੂਰਾ ਪਹੁੰਚ ਜਾਏਗਾ। ਜਥੇਬੰਦੀ ਦੇ ਜਿੰਨੇ ਬੰਦੇ ਅਸੀਂ ਇੱਥੇ ਪਹੁੰਚ ਗਏ, ਉਹਨਾਂ ਦੇ ਮੀਟਰ ਪੱਟ ਕੇ ਉਹਨਾਂ ਕਨੈਕਸ਼ਨ ਚਾਲੂ ਕਰਕੇ ਫਿਰ ਦੇ ਕੇ ਆਵਾਂਗੇ।